ਲੈਂਟਰ ਪੈਣ ਤੋਂ ਕੋਈ ਲਗਭਗ ਅੱਧਾ ਘੰਟਾ ਬਾਅਦ ਵਿੱਚ ਤੇ ਇੱਕ ਥਾਂ ਤੋਂ ਗੜਗੜ ਦੀ ਆਵਾਜ਼ ਆਈ ਆ ਤੇ ਅੱਖ ਫਰਕਣ ਨਾਲ ਸਾਰਾ ਹੀ ਲੈਂਟਰ ਜਿਹੜਾ ਸੀਗਾ ਉਹ ਥੱਲੇ ਜਾ ਪਿਆ ਜੀ।
ਤੇ ਬਾਬਾ ਜੀ, ਕੋਈ ਇਹਦੇ ਮਲਬੇ ਦੇ ਹੇਠਾਂ ਕੁਝ ਬੰਦੇ ਆਉਣ ਦਾ ਖਦਸ਼ਾ ਹੈਗਾ?
ਉਹ ਹਾਂਜੀ, ਖਦਸ਼ਾ ਵਾ, ਕੋਈ ਹੋ ਸਕਦਾ ਕੋਈ ਇੱਕ ਦੋ ਸਰੀਰਾਂ ਦਾ ਮਤਲਬ ਵੀ ਹਾਲ ਦੀ ਘੜੀ ਜਾਪਦਾ ਗੁਰੂ ਦੀ ਕਿਰਪਾ ਵਾ ਵੀ ਕੋਈ ਜਾਨੀ ਨੁਕਸਾਨ ਨਹੀਂ। ਸੱਟਾਂ ਪੇਟਾਂ ਜਿਹੜੀਆਂ ਵਾ ਉਹ ਕੁਝ ਮਿਸਤਰੀ ਸਿੰਘ ਜਿਹੜੇ ਆ ਉਹਨਾਂ ਦੇ ਆਈਆਂ ਨੇ।
ਇਹ ਤਸਵੀਰਾਂ ਨੇ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਸੰਗਤਪੁਰਾ ਦੀਆਂ, ਜਿੱਥੇ ਗੁਰਦੁਆਰਾ ਬਾਬਾ ਦਰਸ਼ਨ ਦਾਸ ਜੀ ਵਿਖੇ ਕਾਰ ਸੇਵਾ ਸੰਪਰਦਾਇ ਸੁਰ ਸਿੰਘ ਵਾਲਿਆਂ ਵੱਲੋਂ ਲੰਗਰ ਹਾਲ ਦੀ ਇਮਾਰਤ ਲਈ ਪਾਏ ਜਾ ਰਹੇ ਲੈਂਟਰ ਦੀ ਇਮਾਰਤ ਅਚਾਨਕ ਡਿੱਗ ਜਾਣ ਕਰਕੇ ਬਹੁਤ ਸਾਰੇ ਲੋਕ ਲੈਂਟਰ ਹੇਠਾਂ ਆ ਜਾਣ ਦਾ ਖਦਸ਼ਾ ਪ੍ਰਗਟ ਕੀਤਾ ਜਾ ਰਿਹਾ ਹੈ। ਵੱਡੀ ਜਦੋਜਹਿਦ ਦੇ ਨਾਲ ਜੇਸੀਬੀ ਅਤੇ ਹੋਰ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਲੈਂਟਰ ਦੇ ਮਲਬੇ ਨੂੰ ਪਾਸੇ ਕੀਤਾ ਜਾ ਰਿਹਾ ਹੈ ਅਤੇ ਉਸ ਹੇਠਾਂ ਆਏ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵਾਹਿਗੁਰੂ ਜੀ, ਘਟਨਾ ਕੀ ਵਾਪਰੀਆਂ ਜੀ, ਬਾਬਾ ਦਰਸ਼ਨ ਦਾਸ ਜੀ ਮਹਾਂਪੁਰਸ਼ ਸੰਗਤਪੁਰ ਨਗਰ ਦਰਬਾਰ ਦੇ ਲਾਗੇ ਦੀਵਾਨ ਹਾਲ ਦਾ ਜਿਹੜਾ ਅੱਜ ਲੈਂਟਰ ਪਿਆ ਸੀਗਾ ਜੀ, ਬੜੇ ਪਿਆਰ ਨਾਲ ਸਾਰੇ ਇਲਾਕੇ ਦੀਆਂ ਸੰਗਤਾਂ, ਹਜ਼ਾਰਾਂ ਸੰਗਤਾਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਉਹ ਵੀ ਇੱਥੇ ਹਾਜ਼ਰ ਸਨ ਤੇ ਸਾਰਾ ਲੈਂਟਰ ਪੈ ਗਿਆ ਜੀ। ਲੈਂਟਰ ਪੈਣ ਤੋਂ ਕੋਈ ਲਗਭਗ ਅੱਧਾ ਘੰਟਾ ਬਾਅਦ ਵਿੱਚ ਤੇ ਇੱਕ ਥਾਂ ਤੋਂ ਗੜਗੜ ਦੀ ਆਵਾਜ਼ ਆਈ ਆ ਤੇ ਅੱਖ ਫਰਕਣ ਨਾਲ ਸਾਰਾ ਹੀ ਲੈਂਟਰ ਜਿਹੜਾ ਸੀਗਾ ਉਹ ਥੱਲੇ ਜਾ ਪਿਆ ਜੀ।
ਤੇ ਬਾਬਾ ਜੀ, ਕੋਈ ਇਹਦੇ ਮਲਬੇ ਦੇ ਹੇਠਾਂ ਕੁਝ ਬੰਦੇ ਆਉਣ ਦਾ ਖਦਸ਼ਾ ਹੈਗਾ?
ਉਹ ਹਾਂਜੀ, ਖਦਸ਼ਾ ਵਾ, ਕੋਈ ਹੋ ਸਕਦਾ ਕੋਈ ਇੱਕ ਦੋ ਸਰੀਰਾਂ ਦਾ ਮਤਲਬ ਵੀ ਹਾਲ ਦੀ ਘੜੀ ਜਾਪਦਾ ਗੁਰੂ ਦੀ ਕਿਰਪਾ ਵਾ ਵੀ ਕੋਈ ਜਾਨੀ ਨੁਕਸਾਨ ਨਹੀਂ। ਸੱਟਾਂ ਪੇਟਾਂ ਜਿਹੜੀਆਂ ਵਾ ਉਹ ਕੁਝ ਮਿਸਤਰੀ ਸਿੰਘ ਜਿਹੜੇ ਆ ਉਹਨਾਂ ਦੇ ਆਈਆਂ ਨੇ, ਉਹ 7 ਤੋਂ 8 ਸਰੀਰ ਜਿਹੜੇ ਆ ਉਹ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਸਾਹਿਬ ਉਹਨਾਂ ਦੇ ਹਸਪਤਾਲ, ਬਾਬਿਆਂ ਵਾਲੇ ਹਸਪਤਾਲ ਜਾਂ ਸਰਕਾਰੀ ਹਸਪਤਾਲ ਸਰਹਾਲੀ ਸਾਹਿਬ ਉਹਨਾਂ ਮਰੀਜ਼ਾਂ ਨੂੰ ਲਿਜਾਇਆ ਗਿਆ ਵਾ। ਔਰ ਇਹ ਆ ਵੀ ਹਾਲ ਦੀ ਘੜੀ ਕੋਈ ਜਾਨੀ ਨੁਕਸਾਨ ਨਹੀਂਗਾ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਬਾਬਾ ਜੀ ਉਹਨਾਂ ਵੱਲੋਂ ਵੀ ਇਹੋ ਬੇਨਤੀ ਆ ਵੀ ਕੋਈ ਕਿਸੇ ਮਾਂ ਦੇ ਪੁੱਤ ਦਾ ਜਾਨੀ ਨੁਕਸਾਨ ਨਾ ਹੋਵੇ ਔਰ ਲੈਂਟਰ ਸੰਗਤਾਂ ਦੁਬਾਰਾ ਪਾ ਲੈਣਗੀਆਂ, ਇਹ ਬੇਨਤੀ ਆ ਜੀ।
ਸੰਗਤਪੁਰਾ ਥਾਣਾ ਚੋਹਲਾ ਸਾਹਿਬ 'ਚ ਇਹ ਘਟਨਾ ਹੋਈ ਹੈ ਜੀ। ਲੈਂਟਰ ਡਿੱਗ ਪਿਆ ਥੋੜਾ ਚਿਰ ਪਹਿਲਾਂ। ਇਤਲਾਹ ਮਿਲਣ ਤੇ ਫੌਰਨ ਅਸੀਂ ਮੌਕੇ ਤੇ ਆਏ ਆ। ਐਸਡੀਐਮ ਸਾਹਿਬ ਵੀ ਆਏ ਨੇ, ਤਿੰਨ ਜੀਸੀਬੀ ਮਸ਼ੀਨਾਂ ਵੀ ਲੱਗੀਆਂ ਨੇ, ਹੋਰ ਵੀ ਆ ਰਹੇ। ਰੈਸਕਿਊ ਆਪਰੇਸ਼ਨ ਜਾਰੀ ਹੈ ਜੀ ਤੇ ਅਜੇ ਰੈਸਕਿਊ ਆਪਰੇਸ਼ਨ ਖਤਮ ਹੋਣ ਤੋਂ ਬਾਅਦ ਹੀ ਆਪਾਂ ਨੁਕਸਾਨ ਦਾ ਅੰਦਾਜ਼ਾ ਲਾ ਸਕਦੇ ਕਿ ਕਿੰਨਾ ਹੋਇਆ।
ਮਤਲਬ ਦੱਸਿਆ ਜਾ ਰਿਹਾ ਕਿ ਕੁਝ ਵਿਅਕਤੀਆਂ ਨੂੰ ਕੱਢਿਆ ਗਿਆ ਮਲਬੇ ਦੇ ਹੇਠਾਂ।
ਜੀ, ਕੱਢ ਕੇ ਅੱਠ ਬੰਦਿਆਂ ਨੂੰ ਕੱਢਿਆ ਗਿਆ ਜੀ, ਉਹਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ।
ਤੇ ਬਾਅਦ ਚ ਰੈਸਕਿਊ ਆਪਰੇਸ਼ਨ ਤੋਂ ਬਾਅਦ ਪਤਾ ਲੱਗੇਗਾ, ਸਹੀ ਅੰਦਾਜ਼ਾ ਲਾਇਆ ਜਾਏਗਾ ਕਿ ਕਿੰਨਾ ਕੁ ਨੁਕਸਾਨ ਹੋਇਆ। ਇਹ ਤੇ ਫਿਲਹਾਲ ਰੈਸਕਿਊ ਆਪਰੇਸ਼ਨ ਜਾਰੀ ਹੈ ਤੇ ਸਾਡੀ ਅਪੀਲ ਹੈ ਵੀ ਸਾਨੂੰ ਇੱਥੇ ਸਹਿਯੋਗ ਦਿੱਤਾ।
Thank you.
Sir, ਅੱਜ ਮਰੀਜ਼ ਇੱਥੇ ਆਏ ਨੇ ਸੰਗਤ ਨੂੰ ਐਕਸੀਡੈਂਟ ਹੋਇਆ।
ਜਿਹੜਾ ਸੰਗਤਪੁਰੇ ਅੱਜ ਡਿਜ਼ਾਸਟਰ ਹੋਇਆ ਹੈ, ਅਜੇ ਉਹਦੇ ਮਰੀਜ਼ ਸਾਡੇ ਕੋਲ ਚੱਲ ਕੇ ਆ ਰਹੇ ਆ। ਸਾਡੀਆਂ ਤਕਰੀਬਨ 6 ਐਂਬੂਲੈਂਸਾਂ ਚੱਲ ਰਹੀਆਂ ਨੇ, ਜਿਹੜੀਆਂ ਮਰੀਜ਼ ਲਿਆ ਰਹੀਆਂ, ਆ ਰਹੀਆਂ, ਜਾ ਰਹੀਆਂ ਨੇ। ਉਹਦੇ ਵਿੱਚੋਂ ਸਾਡੇ ਕੋਲ ਹੁਣ ਤੱਕ 6 ਮਰੀਜ਼ ਆਏ ਨੇ, ਜਿਹੜੇ ਵਿੱਚੋਂ ਦੋ ਰੈਫਰ ਹੋਏ ਨੇ, ਚਾਰ ਇਲਾਜ ਅਧੀਨ ਨੇ, ਜਿਹੜੇ ਕਿ ਠੀਕ ਠਾਕ ਨੇ ਅਜੇ, ਤੇ ਦੋ ਅਜੇ ਰੈਫਰ ਕੀਤੇ ਨੇ, ਜਿਹਦੇ ਚੋਂ ਇੱਕ ਦੀ ਢਿੱਡ ਦੀ ਸੱਟ ਆ ਜ਼ਿਆਦਾ ਹੈ, ਇੱਕ ਸਿਰ ਦੀ ਸੱਟ ਸੀ, ਉਹ ਰੈਫਰ ਕੀਤਾ ਸੀ। ਸਾਡੇ ਡਾਕਟਰਾਂ ਦੀ ਟੀਮ ਲੱਗੀ ਹੋਈ ਹੈ, ਪੰਜ ਛੇ ਡਾਕਟਰ ਇੱਥੇ ਲੱਗੇ ਹੋਏ ਨੇ ਤੇ ਮੌਕੇ ਉੱਤੇ ਵੀ ਸੰਗਤਪੁਰੇ ਵੀ ਸਾਡੇ ਡਾਕਟਰਾਂ ਦੀ ਟੀਮ ਪਹੁੰਚ ਚੁੱਕੀ ਹੈ।
ਕੁਝ ਹੋਰ ਹੀ ਐਂਬੂਲੈਂਸਾਂ ਗਈਆਂ, ਪਿੰਡ ਗਈਆਂ ਜੀ ਲੈਣ ਪਿੱਛੇ?
ਬਿਲਕੁਲ, ਸਰਹਾਲੇ ਵੀ ਸਾਡੀਆਂ ਤਿੰਨ, ਸੰਗਤਪੁਰੇ ਪਿੰਡ ਦੇ ਵਿੱਚ ਵੀ ਤਿੰਨ ਸਾਡੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ ਤੇ ਸਰਹਾਲੇ ਵੀ ਸਾਡੇ ਕੋਲ ਪੰਜ ਮਰੀਜ਼ ਰਿਪੋਰਟ ਕਰ ਚੁੱਕੇ ਨੇ, ਉੱਥੋਂ ਵੀ ਚੱਲ ਕੇ ਦੋ ਮਰੀਜ਼ ਇੱਥੇ ਆਏ ਨੇ।
ਤੁਹਾਡਾ?
ਸੁਖਵਿੰਦਰ ਸਿੰਘ।
ਤੇ ਕੀ ਗੱਲ ਹੋਈ ਜਿਹੜਾ ਲੈਂਟਰ ਡਿੱਗਾ, ਕਿਵੇਂ ਸੇਵਾ ਕਰਦੇ ਪਏ ਕਿ ਜਾਂ?
ਇਹ ਸਰ ਜੀ, ਮੈਂ ਤੇ ਮਸ਼ੀਨ ਦੀ ਨਾ ਫਿਰਕੀ ਖਰਾਬ ਹੋਈ ਤੇ ਫਿਰਕੀ ਲੈ ਕੇ ਗਿਆ, ਫਿਰਕੀ ਉੱਤੇ ਪਾਉਣ ਡਿਆ, ਉਤਰਦਿਆ ਸਾਰ ਹੀ ਹੁਣ ਜਦੋਂ ਲੈਂਟਰ ਡਿੱਗ ਪਿਆ।
ਅੱਛਾ।
ਮੈਂ ਹੁਣੇ ਗਿਆ ਹਜੇ। ਹਾਂਜੀ।
ਤੇ ਫਿਰ ਕਿੰਨੇ ਜਾਣੇ ਸੀ ਉੱਥੇ?
ਸਰ ਜੀ, ਮੈਨੂੰ ਤਾਂ ਆਪਣੇ ਆਪ ਨੂੰ ਪਤਾ, ਇਕੱਲੇ ਨੂੰ ਪਤਾ, ਇਕੱਲਾ ਹੀ ਆ ਮੈਂ ਤੇ ਬਾਕੀ ਦੇ ਵਾਹਵਾ ਜਾਣੇ ਆਂਦੇ ਦੱਸਦੇ ਉੱਥੇ।
ਕਿੰਨਾ ਕੁ ਨੁਕਸਾਨ ਆਇਆ ਹੋਊਗਾ?
ਨੁਕਸਾਨ ਵਾਹਵਾ ਹੀ ਹੋ ਗਿਆ ਸਰ ਜੀ।
ਵਾਹਵਾ ਹੀ ਹੋ ਗਿਆ। ਲੈਂਟਰ ਸਾਰਾ ਪੂਰਾ ਡਿੱਗ ਪਿਆ?
ਹਾਂਜੀ ਹਾਂਜੀ, ਸਾਰਾ।
ਜਾਣਕਾਰੀ ਮੁਤਾਬਕ ਹੁਣ ਤੱਕ 7 ਵਿਅਕਤੀਆਂ ਨੂੰ ਕੱਢ ਕੇ ਨੇੜਲੇ ਹਸਪਤਾਲ ਭੇਜਿਆ ਗਿਆ ਹੈ, ਜਿਨ੍ਹਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।